ਦਾ ਇੱਕ ਬਿਆਨ ਉਦੋਂ ਵੀ ਆਇਆ ਸੀ ਜਦੋਂ ਬਾਬਾ ਅੰਬੇਦਕਰ ਹੋਰਾਂ ਦੇ ਬੁੱਤ ਦੇ ਉੱਤੇ ਹਾਂ, ਵਿਜੇ ਸਾਂਪਲਾ ਦਾ ਸੀ, ਹਾਂਜੀ।
ਇਸੇ ਦਾ ਸੀ ਬਾਈ, ਵਿਜੇ ਸਾਂਪਲਾ ਦਾ ਸੀਗਾ।
ਉਦੋਂ ਬੁੱਤ ਦੇ ਉੱਤੇ ਅਟੈਕ ਹੋਇਆ ਸੀ ਜਾਂ ਜਿਹੜੇ ਵੀ ਇੱਕ ਬੰਦੇ ਨੇ, ਜਿਹਨੂੰ ਕਿ ਬਾਅਦ ਚ ਦਿਮਾਗੀ ਤੌਰ ਤੇ ਅਪਾਹਜ ਜਾਂ ਉਹਨੂੰ ਕਹਿ ਲਓ ਮੈਂਟਲੀ ਰਿਟਾਰਡਡ ਵੀ ਲੋਕ ਕਹਿ ਰਹੇ ਸੀਗੇ, ਉਹਦੇ ਬਾਰੇ ਵੀ ਗੱਲ ਕੀਤੀ ਸੀ ਇਹਨਾਂ ਨੇ। ਔਰ ਗੱਲ ਕੀ ਕੀਤੀ ਸੀ ਕਿ ਜੀ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੈ। ਥੋੜਾ ਜਿਹਾ ਐਂਗਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਜੀ। ਮੈਂ ਵੀ ਤੇ ਲੱਖਾ ਵੀ, ਅਸੀਂ ਆਹਨੇ ਹਾਂ ਕਿ ਜਿਹੜਾ ਵੀ ਗੁਨਾਹਗਾਰ ਹੈ ਚੰਦਭਾਨ ਪਿੰਡ ਦਾ, ਉਹਨੂੰ ਉਹੀ ਸਜ਼ਾ ਦਿਓ। ਮੈਂ ਸਿਰਫ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਹੈ ਕਿ ਇਹੋ ਜਿਹੇ ਹੋਰ ਵੀ ਪਾਰਟੀਆਂ ਸ਼ਾਮਲ ਨੇ। ਪੰਜਾਬ ਉਸ ਤਰ੍ਹਾਂ ਦੀਆਂ ਅੱਗਾਂ ਨਾਲ ਖੇਡਦਾ ਰਿਹਾ ਹੈ ਤੇ ਖੇਡਣ ਤੋਂ ਬਾਅਦ ਕੀ ਨੁਕਸਾਨ ਹੋਇਆ ਅਸੀਂ ਵੇਖਿਆ। ਔਰ ਇਹੀ ਲੋਕ ਸੀਗੇ ਜਿਹੜੇ ਪਹਿਲਾਂ ਹਿੰਦੂ ਔਰ ਸਿੱਖ ਨੂੰ ਲੜਾ ਚੁੱਕੇ ਨੇ, ਹੁਣ ਫਿਰਕਿਆਂ ਨੂੰ ਲੜਾਉਣਾ ਚਾਹੁੰਦੇ ਨੇ, ਤਾਂ ਜੋ ਉਹਨਾਂ ਦਾ ਪੋਲੀਟੀਕਲ ਮਸਲਾ ਸੋਲਵ ਹੋਵੇ। ਇੱਕ ਗੱਲ ਦੱਸਿਓ ਜੀ, ਜੇ ਮਸਲਾ ਦੋਨਾਂ ਜੱਟਾਂ ਦਾ ਹੁੰਦਾ ਜਾਂ ਦੋਨਾਂ ਦਲਿਤ ਪਰਿਵਾਰਾਂ ਦਾ ਹੁੰਦਾ, ਫੇਰ ਕੀ ਇਹ ਇਸ਼ੂ ਬਣਨਾ ਸੀ? ਕਿਉਂ ਨਹੀਂ ਬਣਨਾ ਸੀ? ਕਿਉਂਕਿ ਫੇਰ ਇਹੋ ਜਿਹੇ ਲੀਡਰਾਂ ਨੂੰ ਉੱਥੋਂ ਕੁਝ ਕੱਢਣ ਦਾ ਮੌਕਾ ਨਹੀਂ ਮਿਲਣਾ ਸੀ। ਹੁਣ ਕਿਉਂ ਬਣਾ ਦਿੱਤਾ ਗਿਆ? ਯਾਰ, ਇੱਕ ਬੰਦੇ ਨੇ, ਦੋ ਸਰਪੰਚ ਨੇ, ਇੱਕ ਪਹਿਲਾਂ ਵਾਲਾ, ਇੱਕ ਬਾਅਦ ਵਾਲਾ, ਦੋਨਾਂ ਦੀ ਲੱਗਦੀ ਹੈ। ਕੋਈ ਵੀ ਉੱਥੇ ਮਸਲਾ ਹੋਇਆ ਹੈ, ਲਾਅ ਐਂਡ ਆਰਡਰ ਤੇ ਉਹਨਾਂ ਦਾ ਕਾਰਵਾਈ ਕਰੋ, ਤੇ ਜੇ ਉੱਥੋਂ ਦਾ ਐਮਐਲਏ ਇਨਵੋਲਵ ਹੈ, ਬਰਖਾਸਤ ਕਰੋ। ਜੇ ਪੁਲਿਸ ਨੇ ਜ਼ਿਆਦਤੀ ਕੀਤੀ, ਕੇਸ ਬਣਾਓ। ਕਿਸੇ ਨੇ ਫਾਇਰ ਕੀਤਾ ਖੁੱਲ੍ਹਾ, ਉਹਦੇ ਤੇ ਫਾਇਰ ਬਣਾਓ ਕੇਸ, ਔਰ ਉਹ ਹੋ ਵੀ ਗਿਆ। ਔਰ ਜੇ ਕੁੱਟੇ ਹੈ, ਜਿਹਨੇ ਕੁੱਟੇ ਹੈ, ਚਾਹੇ ਉਹ ਨਾਲੀ ਤੋੜੀ ਹੈ, ਜਿਹਨੇ ਜੋ ਕੀਤਾ ਹੈ ਕਰੋ। ਸਾਡਾ ਲੈ ਦੇ ਕੇ ਮਕਸਦ ਇੱਕੋ ਹੈ ਕਿ ਜੋ ਲੋਕ ਇਹ ਅੱਗ ਲਾ ਕੇ ਦਲਿਤ ਵਰਸਸ ਜੱਟ, ਹਿੰਦੂ ਵਰਸਸ ਸਿੱਖ, ਜੋ ਇਹ ਕਰ ਰਹੇ ਨੇ, ਉਹ ਅੱਗ ਲਾਉਣੀ ਚਾਹੁੰਦੇ ਨੇ। ਔਰ ਅਸੀਂ, ਸਾਡਾ ਸਾਰਿਆਂ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ ਹੈ। ਅਸੀਂ ਇਸ ਤਰ੍ਹਾਂ ਦੀ ਕਿਸੇ ਵੀ ਗੱਲ 'ਚ ਨਾ ਇਨਵੋਲਵ ਹੋਣਾ ਹੈ, ਨਾ ਬਾਕੀ ਪੰਜਾਬੀਆਂ ਨੂੰ ਹੋਣ ਦੇਣਾ ਹੈ। ਅਸੀਂ ਸਿਰਫ ਇੰਨਾ ਕਵਾਂਗੇ, ਜੇ ਕਾਨੂੰਨ ਆਪਦਾ ਕੰਮ ਨਹੀਂ ਕਰਦਾ ਤਾਂ ਅਸੀਂ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਖੜਾਂਗੇ ਤੇ ਇਸ ਅੱਗ ਤੋਂ ਬਚਾਵਾਂਗੇ ਪੰਜਾਬ ਦਾ।
ਥੋੜੀ ਜਿਹੀ ਮੈਂ ਜਾਣਕਾਰੀ ਉਸ ਪਿੰਡ ਦੀ ਘਟਨਾ ਬਾਰੇ ਵੀ ਦੇਣਾ ਚਾਹੁੰਦਾ। ਗਮਦੂਰ ਸਿੰਘ ਪੱਪੂ ਕੌਣ ਆ? ਠੇਕੇਦਾਰ ਆ, ਜਿਹਦੇ ਕੋਲੇ ਬਠਿੰਡਾ, ਫਰੀਦਕੋਟ, ਮਾਨਸਾ ਦੇ ਟੈਂਡਰ ਹੁੰਦੇ ਆ। ਸਾਡਾ ਕਈ ਵਾਰੀ ਵਾਹ ਪਿਆ, ਰੌਲਾ ਵੀ ਪਿਆ। ਰੌਲਾ ਕੀ ਪਿਆ? ਜਿਹੜੇ ਗਰੀਬ ਵਿਚਾਰੇ ਪੱਲੇਦਾਰ ਆ ਜਾਂ ਢੋਆ ਢੁਆਈ ਦਾ ਕੰਮ ਕਰਦੇ ਆ, ਇਹ ਸਾਰੇ ਟੈਂਡਰ ਲੈ ਲੈਂਦਾ। 2 ਸਾਲ ਪਹਿਲਾਂ ਡੀਸੀ ਬਠਿੰਡੇ ਦਾ ਵੀ ਰੌਲਾ ਪਿਆ ਸੀ ਇਸੇ ਗਮਦੂਰ ਨਾਲ, ਜਿਹਦੇ ਨਾਲ ਹੁਣ ਰੌਲਾ ਪਿਆ ਪਿੰਡ ਚੰਦਭਾਨ। ਉੱਪਰੋਂ ਲੈਂਦਾ 3, 3.5 ਰੁਪਏ ਤੇ ਥੱਲੇ ਜਿਨ੍ਹਾਂ ਨੇ ਬੋਰੀਆਂ ਚੱਕਣੀਆਂ ਨੇ, ਜਿਨ੍ਹਾਂ ਦੀਆਂ ਢੂਈਆਂ ਟੁੱਟ ਗਈਆਂ, ਕੋਡੇ ਹੋ ਗਏ ਗਰੀਬ, ਉਹਨਾਂ ਨੂੰ ਦਿੰਦਾ ਸੀ 1 ਰੁਪਈਆ 10 ਪੈਸੇ ਜਾਂ 90 ਪੈਸੇ।
ਇਹ ਮੇਰੇ ਪਿੰਡ ਵੀ ਆਇਆ ਸੀ ਇਹੀ ਗਮਦੂਰ, ਮੈਨੂੰ ਵੀ ਕਹਿੰਦਾ ਸੀ, ਬਾਈ ਤੂੰ ਚੁੱਪ ਕਰ ਜਾ, ਤੂੰ ਬੋਲ ਕੀ ਲੈਣਾ। ਸੋ ਮੈਨੂੰ ਕਿਹਾ ਸੀ, ਤੂੰ ਮੇਰੇ ਪਿੰਡ ਆਇਆ, ਜੇ ਨਾ ਇੱਥੇ ਕਿਤੇ ਹੋਰ ਨਾ ਮੈਂ ਬੰਨ੍ਹ ਕੇ ਕੁੱਟਦਾ ਸੀ। ਉਹ ਬੰਦਾ ਹੈ ਜਿਹੜਾ ਜਿਹੜੀ ਮਰਜ਼ੀ ਸਰਕਾਰ ਆ ਜੇ, ਬਾਦਲਾਂ ਵੇਲੇ ਵੀ ਇਹਦੇ ਕੋਲ ਹੀ ਰਹੇ ਆ ਸਾਰੇ ਆਹ ਚਾਰ ਪੰਜ ਜ਼ਿਲ੍ਹਿਆਂ ਦੇ ਟੈਂਡਰ ਠੇਕੇ, ਕਾਂਗਰਸ ਵੇਲੇ ਵੀ ਇਹਦੇ ਕੋਲ ਹੀ ਰਹੇ ਆ, ਹੁਣ ਬੌਕਰ ਵਾਲੇ ਆ ਗਏ, ਹੁਣ ਵੀ ਇਹਦੇ ਕੋਲ ਹੀ ਹੈ। ਸੋ ਜੋ ਇਹਦੀਆਂ ਵਧੀਕੀਆਂ ਨੇ, ਇਹਨੇ ਇਹ ਵੀ ਤੁਹਾਨੂੰ ਮੈਂ ਦੱਸਦਾ, ਮੈਂ ਪਿੰਡ ਦੀ ਪੜਤਾਲ ਕੀਤੀ, ਪਤਾ ਕੀਤਾ ਵੀ ਨਾਲਾ ਲੰਘਦਾ ਸੀਗਾ ਇਹਦੇ ਬਾਰਮੂਰ ਦੀ, ਇਹਨੇ ਨਾਲੇ ਨੂੰ ਬੰਨ੍ਹ ਮਾਰਤਾ। ਉਹ ਬੰਦੇ ਖੁਲ੍ਹਾਉਣ ਆਏ ਨਾਲਾ ਜਾਂ ਉਹਦੀ ਵੀਡੀਓ ਬਣਾਉਣ ਲੱਗ ਗਏ, ਉੱਥੋਂ ਕਲੇਸ਼ ਵੱਧ ਗਿਆ। ਕਲੇਸ਼ ਵਧਣ ਤੋਂ ਬਾਅਦ ਇਹਨੇ ਐਮਐਲਏ ਨੂੰ, ਜਿਹੜਾ ਅਮੋਲਕ ਆ, ਉਹ ਵੀ ਤਾਂ ਦਲਿਤ ਹੀ ਐਸਸੀ ਹੈ ਨਾ। ਹੁਣ ਆਹ ਜਿਹੜੀ ਬੀਜੇਪੀ ਵਾਲੇ ਕੰਮ ਕਰ ਰਹੇ ਆ, ਜਿਹੜਾ ਅਮੋਲਕ ਹੈ, ਅਮੋਲਕ ਨਾਲ ਇਹਦੀ ਗੱਲਬਾਤ ਇੱਕ ਆ, ਅਮੋਲਕ ਨੂੰ ਇਹ ਪੈਸੇ ਦਿੰਦਾ ਗਮਦੂਰ ਠੇਕੇਦਾਰ, ਉਹਨੂੰ ਪੈਸੇ ਦੇ ਕੇ, ਥਾਣੇਦਾਰ ਨੂੰ, ਐਸਐਚਓ ਨੂੰ ਪੈਸੇ ਦੇ ਕੇ ਇਹਨੇ ਸਾਰਾ ਕੰਮ ਕਰਾ ਕੇ ਉੱਥੇ ਜਦੋਂ ਵਿਚਾਰੇ ਗਰੀਬ ਬੰਦੇ, ਉਹ ਪਰਿਵਾਰ ਧਰਨਾ ਲਾਈ ਬੈਠੇ ਸੀ। ਧਰਨਾ ਲਾਉਣਾ, ਮੁਜ਼ਾਹਰਾ ਕਰਨਾ, ਸੰਘਰਸ਼ ਕਰਨਾ ਹਰ ਇੱਕ ਦਾ ਅਧਿਕਾਰ ਹੈ। ਉਹਨਾਂ ਦੇ ਉੱਤੇ ਕਹਿੰਦੇ ਜੀ ਇਹ ਲਾ ਨਹੀਂ ਸਕਦੇ, ਉਹਨਾਂ ਦੇ ਉੱਤੇ ਲਿਆ ਕੇ ਉੱਥੋਂ ਪੁਲਿਸ ਦੇ ਨਾਲ ਜ਼ਬਰਦਸਤੀ ਕੀਤੀ, ਧੱਕਾ ਕੀਤਾ, ਟਕਰਾਅ ਹੋਇਆ। ਟਕਰਾਅ ਦੇ ਵਿੱਚ ਆਪਾਂ ਗੋਲੀਆਂ ਚੱਲਦੀਆਂ ਦੇਖੀਆਂ ਨੇ ਤੁਸੀਂ, ਇੱਕ ਬੰਦਾ ਵੀਡੀਓ ਵੀ ਆਈ ਆ, ਫਾਇਰ ਕਰ ਰਿਹਾ। ਸੋ ਜਾਣੇ ਘਟਨਾ ਤੋਂ ਕਹਿਣ ਤੋਂ ਭਾਵ ਮੇਰਾ ਇਹ ਆ ਵੀ ਇੱਥੇ ਕਸੂਰਵਾਰ ਗਮਦੂਰ ਵਰਗੇ ਤੇ ਉਹਦੇ ਸਾਥੀ ਹੈਗੇ ਆ, ਪਰ ਉਹਨਾਂ ਦੀ ਪਿੱਠ ਤੇ ਖੜਿਆ ਆ ਕੇ ਅਮੋਲਕ ਐਮਐਲਏ ਜੈਤੋ ਵਾਲਾ ਤੇ ਪ੍ਰਸ਼ਾਸਨ। ਉਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਲਈ ਅਸੀਂ ਵੀ ਪਿੰਡ ਆਪਣੇ, ਅਸੀਂ ਰੋਪੜ ਬਹਿਣ ਸ਼ੁਰੂ ਕੀਤਾ ਹੋਇਆ, ਅਸੀਂ ਇਸ ਪਿੰਡ ਚੰਦਭਾਨ ਪਹੁੰਚਾਂਗੇ ਤੇ ਹੋਰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਆਪਣੇ ਭਾਈਚਾਰੇ ਨਾਲ, ਆਪਣੇ ਐਸਸੀ ਭਾਈਚਾਰੇ ਚਾਹੇ ਕੋਈ ਹੋਰ ਆ, ਜਿਹਦੇ ਨਾਲ ਵੀ ਧੱਕਾ ਹੁੰਦਾ, ਸਾਨੂੰ ਖੜਨ ਦੀ ਲੋੜ ਹੈ। ਉਹਨਾਂ ਨਾਲ ਧੱਕਾ ਹੋਇਆ, ਗਰੀਬਾਂ ਦੀਆਂ ਬੁੜੀਆਂ ਤੱਕ ਕੁੱਟੀਆਂ ਗਈਆਂ, ਜਵਾਕ ਤੱਕ ਕੁੱਟੇ ਗਏ, ਕੱਪੜੇ ਤੱਕ ਪਾੜੇ ਗਏ ਲੋਕਾਂ ਦੇ, ਤੇ ਕੁੱਟ-ਕੁੱਟ ਕੇ ਪਰਚੇ ਵੀ ਸਰਕਾਰ ਨੇ ਤੇ ਪੁਲਿਸ ਨੇ ਘੱਟੋ ਘੱਟ 80-90 ਬੰਦਿਆਂ ਤੇ ਮੁਕੱਦਮੇ ਦਰਜ ਕੀਤੇ ਆ। ਤੇ ਪੰਜਾਬ ਦੇ ਲੋਕੋ, ਜੇ ਆਪਣਾ ਭਾਈਚਾਰਾ ਬਣਾ ਕੇ ਰੱਖਣਾ ਚਾਹੁੰਦੇ ਆ, ਭੁੱਲ ਜਾਇਆ ਕਰੋ ਇੱਥੇ ਵੀ ਇਹ ਫਲਾਨਾ, ਇਹ ਢਿਮਕਾ, ਇਹ ਫਲਾਨੀ ਜਾਤ ਦਾ, ਫਲਾਨੀ ਜਾਤ ਦਾ, ਫਲਾਨੇ ਧਰਮ ਦਾ। ਜਿਹੜਾ ਪੰਜਾਬੀ ਹੈ, ਜਿਹਦਾ ਧੱਕਾ ਹੁੰਦਾ, ਉਹ ਸਿੱਖ ਆ, ਉਹ ਹਿੰਦੂ ਆ, ਉਹ ਮੁਸਲਮਾਨ ਆ, ਉਹ ਦਲਿਤ ਆ, ਉਹ ਜਨਰਲ ਆ, ਜਿਹੜਾ ਮਰਜ਼ੀ ਹੈ, ਉਹਦੇ ਨਾਲ ਬਾਈ ਖੜ ਜਾਇਆ ਕਰੋ।